ਸਤਿ ਸ਼੍ਰੀ ਅਕਾਲ। ਸਾਉਣ ਮਹੀਨੇ ਤੇ ਬੋਲੀਆਂ part two ਆਪਾਂ ਅੱਜ ਲੈ ਕੇ ਆਏ। ਜਿਨ੍ਹਾਂ ਨੇ ਪਾਰਟ ਪਹਿਲਾਂ ਨਹੀਂ ਵੇਖਿਆ, ਉਹ ਚੈਨਲ ਤੇ ਜਾ ਕੇ ਦੇਖ ਸਕਦੇ ਨੇ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਇਸ ਦੇ ਨਾਲ ਹੀ ਬੋਲੀਆਂ। ਸਾਉਣ ਮਹੀਨੇ ਘਟਾ ਕਾਲੀਆਂ, ਚੜ੍ਹ ਕੇ ਬੱਦਲ ਆਇਆ, ਸਭ ਕੁੜੀਆਂ ਨੇ ਗਹਿਣੇ ਪਾਏ, ਚੜ੍ਹਿਆ ਰੂਪ ਸਵਾਇਆ। ਵਾਰੋ ਵਾਰੀ ਝੂਟਣ ਕੁੜੀਆਂ, ਤੈਨੂੰ ਚੜ੍ਹ ਗਈ ਲੋਰ, ਤੇਰੀ ਕੀਹਨੇ ਖਿੱਚ ਲਈ ਪਤੰਗ ਵਾਲੀ ਡੋਰ, ਤੇਰੀ ਕੀਹਨੇ ਖਿੱਚ ਲਈ ਪਤੰਗ ਵਾਲੀ ਡੋਰ। ਗੜਗੜ ਕਰਕੇ ਬੱਦਲ ਵਰਗੇ, ਗੜਗੜ ਕਰਕੇ ਬੱਦਲ ਵਰਗੇ, ਢਹਿ ਗਿਆ ਛੜੇ ਦਾ ਕੋਠਾ ਨੀ। ਚਾਰ ਚੁਫੇਰੇ ਪਾਣੀ ਪਾਣੀ, ਡਿੱਗ ਗਈ ਮੈਂ ਖਾ ਗੋਤਾ। ਚਿੱਕੜ ਵਿੱਚੋਂ ਮਸਾਂ ਮੈਂ ਨਿਕਲੀ, ਗੁੱਤ ਦਾ ਲਿਬੜ ਗਿਆ ਤੋਤਾ। ਅੱਖੀਆਂ ਮਾਰ ਗਿਆ ਜੈਲਦਾਰ ਦਾ ਪੋਤਾ, ਅੱਖੀਆਂ ਮਾਰ ਗਿਆ ਜੈਲਦਾਰ ਦਾ ਪੋਤਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ ਡੋਰੀਆ। ਉੱਥੋਂ ਦੀਆਂ ਦੋ ਕੁੜੀਆਂ ਸੁਣੀਂਦੀਆਂ, ਇੱਕ ਕਾਲੀ ਇੱਕ ਗੋਰੀ। ਕਾਲੀ ਖਿੜ ਖਿੜ ਹੱਸਦੀ ਜਾਵੇ, ਗੋਰੀ ਹੱਸਦੀ ਚੋਰੀ ਚੋਰੀ। ਮਾਣ ਜਵਾਨੀ ਦਾ ਨਰਮ ਗੰਨੇ ਦੀ ਪੋਰੀ, ਮਾਣ ਜਵਾਨੀ ਦਾ ਨਰਮ ਗੰਨੇ ਦੀ ਪੋਰੀ। ਅੜੀਆਂ ਅੜੀਆਂ ਅੜੀਆਂ, ਸਾਨੂੰ ਵੀ ਦਿਖਾ ਦੇ ਨੱਚ ਕੇ, ਅਸੀਂ ਸੁਣੀਆਂ ਤਾਰੀਫਾਂ ਬੜੀਆਂ। ਨੀ ਸੱਪ ਜਿਹੀਆਂ ਅੱਖਾਂ ਤੇਰੀਆਂ, ਨੀ ਸੱਪ ਜਿਹੀਆਂ ਅੱਖਾਂ ਤੇਰੀਆਂ, ਠਾਹ ਕਰਕੇ ਕਾਲਜੇ ਲੜੀਆਂ। ਨੀ ਇਸ਼ਕ ਦੀ ਪੀਂਘ ਝੂਟ ਲੈ, ਨੀ ਇਸ਼ਕ ਦੀ ਪੀਂਘ ਝੂਟ ਲੈ, ਆਜਾ ਲੱਗੀਆਂ ਸਾਉਣ ਦੀਆਂ ਝੜੀਆਂ। ਨੀ ਇਸ਼ਕ ਦੀ ਪੀਂਘ ਝੂਟ ਲੈ। ਸਾਉਣ ਮਹੀਨੇ ਘਾਹ ਉੱਗ ਪੈਂਦੇ, ਸਾਉਣ ਮਹੀਨੇ ਘਾਹ ਉੱਗ ਪੈਂਦੇ, ਰੱਜਣ ਮੱਝੀਆਂ ਗਾਵਾਂ। ਗਿੱਧਿਆ ਪਿੰਡ ਵੜ ਕੇ ਲਾਂਭ ਲਾਂਭ ਨਾ ਜਾਈਂ, ਗਿੱਧਿਆ ਪਿੰਡ ਵੜ ਕੇ ਲਾਂਭ ਲਾਂਭ ਨਾ। ਜੇ ਮਾਪਿਓ ਤੁਸੀਂ ਧੀਆਂ ਵਿਆਹੀਆਂ, ਜੇ ਮਾਪਿਓ ਤੁਸੀਂ ਧੀਆਂ ਵਿਆਹੀਆਂ, ਸਾਉਣ ਮਹੀਨੇ ਲਿਆਇਆ ਕਰੋ, ਮਰ ਜਾਣੀਆਂ ਦੀ ਉੱਕਰ ਕਰਾਇਆ ਕਰੋ, ਮਰ ਜਾਣੀਆਂ ਦੀ ਉੱਕਰ ਕਰਾਇਆ ਕਰੋ। ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਬੂਰ ਜਿਹੀ ਏ ਪੈਂਦੀ, ਅੱਜ ਦੇ ਮੁੰਡਿਆਂ ਦੀ ਅੱਖ ਕੁੜੀਆਂ 'ਚ ਰਹਿੰਦੀ, ਅੱਜ ਦੇ ਮੁੰਡਿਆਂ ਦੀ ਅੱਖ ਕੁੜੀਆਂ ਵਿੱਚ ਰਹਿੰਦੀ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਅੱਗੇ ਆਪਾਂ ਊੜੇ ਦੀ ਮੁਹਾਰਨੀ ਤੇ ਸਾਰੀ ਤੇ ਆਪਾਂ ਲੈ ਕੇ ਆਉਣੀਆਂ ਬੋਲੀਆਂ, ਤੇ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।